ਸਮਝ ਆ ਰਹੀ ਹੈ ਇੱਕ ਇੱਕ ਸ਼ਬਦ?
ਹਾਲੇਲੂਇਆ।
ਠੀਕ ਹੈ, ਓਕੇ। ਇੱਥੇ ਬਾਤ ਸੈੱਟ। ਆਈਏ ਅਸੀਂ ਇਹਨਾਂ ਦੀ ਗਵਾਹੀ ਸੁਣਾਂਗੇ। ਮੈਂ ਗਵਾਹੀ ਸੁਣਨ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਅਸੀਂ ਜ਼ੋਰਦਾਰ ਪ੍ਰਭੂ ਦੀ ਮਹਿਮਾ ਦੇ ਲਈ ਨਾਅਰੇ ਲਗਾਵਾਂਗੇ, ਤਾਲੀ ਵਜਾ ਕੇ ਪ੍ਰਭੂ ਦੀ ਮਹਿਮਾ ਕਰਾਂਗੇ। ਕਿਉਂਕਿ ਇਹ ਇੱਕ ਐਸੀ ਗਵਾਹੀ ਹੈ, ਮੈਂ ਵਿਸ਼ਵਾਸ ਕਰਦਾ ਜੇਕਰ ਤੁਸੀਂ ਇਸ ਗਵਾਹੀ ਨੂੰ ਸੁਣ ਕੇ ਪ੍ਰਭੂ ਤੇ ਵਿਸ਼ਵਾਸ ਕਰ ਲੋਗੇ, 100% ਤੁਹਾਡਾ ਛੁਟਕਾਰਾ ਹੋਵੇਗਾ। ਪ੍ਰਭੂ ਤੁਹਾਨੂੰ 100% ਬਰਕਤ ਦੇਵੇਗਾ ਜੇਕਰ ਤੁਸੀਂ ਇਸ ਗਵਾਹੀ ਤੇ ਵਿਸ਼ਵਾਸ ਕਰ ਲੋਗੇ। ਅਸੀਂ ਕਈ ਵਾਰ ਕਹਿ ਦਿੰਦੇ ਹਾਂ ਕਿ ਛੋਟੇ ਚਰਚਾਂ ਵਿੱਚ ਚਮਤਕਾਰ ਨਹੀਂ ਹੁੰਦੇ, ਪ੍ਰਭੂ ਦੇ ਕੰਮ ਨਹੀਂ ਹੁੰਦੇ। ਮੈਂ ਕਹਿੰਦਾ ਕਿ ਆਹ ਤੁਹਾਡੇ ਸਾਹਮਣੇ ਅੱਜ ਦਾ ਲਾਜ਼ਰ ਜੇ, ਪ੍ਰਭੂ ਨੇ ਮੁਰਦਾ ਜਿੰਦਾ ਕੀਤਾ ਆ। ਅਸੀਂ ਤਾਲੀ ਵਜਾ ਕੇ ਇਸ ਪ੍ਰਭੂ ਦੀ ਮਹਿਮਾ ਕਰਾਂਗੇ ਗਵਾਹੀ ਤੋਂ ਪਹਿਲਾਂ। ਔਰ ਹੁਣ ਅਸੀਂ ਇਹਨਾਂ ਦੀ ਗਵਾਹੀ ਨੂੰ ਸੁਣਾਂਗੇ। ਇਹਨਾਂ ਦਾ ਨਾਮ ਭਾਈ ਸੁੱਖਾ ਮਸੀਹ ਹੈ। ਜੋ ਇਸ ਨਗਰ ਦੇ ਨੇ ਉਹ ਜਾਣਦੇ ਨੇ, ਔਰ ਜੋ ਬਾਹਰ ਦੇ ਨਗਰਾਂ ਤੋਂ ਆਏ ਨੇ ਉਹਨਾਂ ਦੀ ਇਨਫੋਰਮੇਸ਼ਨ ਲਈ ਮੈਂ ਦੱਸਦਾ ਕਿ ਇਹਨਾਂ ਦਾ ਨਾਮ ਭਾਈ ਸੁੱਖਾ ਮਸੀਹ ਹੈ। ਇਹ ਫੌਜ ਚੋਂ ਰਿਟਾਇਰ ਆਏ ਨੇ ਔਰ ਇਹਨਾਂ ਦਾ ਪਿੰਡ ਇਹੀ ਆ, ਪਿੰਡ ਮੰਮਣ। ਔਰ ਇਹਨਾਂ ਦੀ ਗਵਾਹੀ ਇਹ ਆ ਕਿ ਇਹ ਛੇਵੇਂ ਮਹੀਨੇ ਦੀ 26 ਤਰੀਕ ਨੂੰ ਇਹ ਤੇ ਇਹਨਾਂ ਦਾ ਬੇਟਾ ਧਿਆਨਪੁਰ ਜਾ ਰਹੇ ਸੀ ਔਰ ਰਸਤੇ ਵਿੱਚ ਮੋਟਰਸਾਈਕਲ ਸਲਿੱਪ ਹੋਣ ਕਾਰਨ ਇਹ ਮੋਟਰਸਾਈਕਲ ਤੋਂ ਡਿੱਗ ਪਏ ਔਰ ਇਹਨਾਂ ਦੇ ਗੋਡੇ ਤੇ ਸੱਟ ਲੱਗ ਗਈ। ਔਰ ਉਸ ਤੋਂ ਬਾਅਦ ਇਹ ਆਪਣੇ ਘਰ ਆਏ ਔਰ ਇਹਨਾਂ ਨੇ ਜਦੋਂ ਜਲੰਧਰ ਜਾ ਕੇ ਗੋਡੇ ਨੂੰ ਚੈੱਕ ਕਰਵਾਇਆ ਤਾਂ ਡਾਕਟਰਾਂ ਨੇ ਦੱਸਿਆ ਕਿ ਇਹਨਾਂ ਦੇ ਜਿਹੜੀ ਗੋਡੇ ਦੀ ਚੱਪਣੀ ਆ ਉਹ ਟੁੱਟ ਚੁੱਕੀ ਹੈ ਔਰ ਉਸ ਦਾ ਆਪਰੇਟ ਕਰਨਾ ਪਵੇਗਾ ਔਰ ਉਹਦੇ ਵਿੱਚ ਇੱਕ ਸਕਰੂ ਪਵੇਗਾ। ਔਰ ਉਹਨਾਂ ਇਸ ਤੋਂ ਬਾਅਦ ਇਹਨਾਂ ਆਪਣੇ ਘਰ ਫੋਨ ਕੀਤਾ, ਆਪਣੇ ਘਰ ਦੱਸਿਆ ਕਿ ਡਾਕਟਰ ਇਸ ਤਰ੍ਹਾਂ ਦੱਸ ਰਹੇ ਨੇ ਔਰ ਇਹਨਾਂ ਦੀ ਫੈਮਿਲੀ ਨੇ ਕਿਹਾ ਕਿ ਤੁਸੀਂ ਆ ਜਾਓ, ਅਸੀਂ ਅਜੇ ਫਿਲਹਾਲ ਆਪਰੇਸ਼ਨ ਨਹੀਂ ਕਰਾਉਣਾ। ਤਾਂ ਇਹ ਆਪਣੇ ਘਰ ਵਾਪਸ ਆਏ। ਉਸ ਤੋਂ ਬਾਅਦ ਇਹਨਾਂ ਨੇ ਘਰ ਆ ਕੇ ਇਹਨਾਂ ਦੇ ਪਰਿਵਾਰ ਨੇ, ਇਹਨਾਂ ਦੀ ਪਤਨੀ ਨੇ ਪਾਸਟਰ ਜੀ ਕੋਲੋਂ, ਪ੍ਰਭੂ ਦੇ ਦਾਸ ਪਾਸਟਰ ਜੀ ਬੰਟੀ ਕੋਲੋਂ ਪ੍ਰੇਅਰ ਕਰਵਾਈ, ਪ੍ਰਭੂ ਦੀ ਦਾਸੀ ਕੋਲੋਂ ਪ੍ਰੇਅਰ ਕਰਵਾਈ ਔਰ ਇਹਨਾਂ ਦੇ ਘਰ ਪ੍ਰਾਰਥਨਾ ਵਾਲਾ ਤੇਲ ਸੀ। ਇਹਨਾਂ ਨੇ ਵਿਸ਼ਵਾਸ ਨਾਲ ਉਸ ਪ੍ਰਾਰਥਨਾ ਵਾਲੇ ਤੇਲ ਨੂੰ ਗੋਡੇ ਤੇ ਲਾਇਆ ਔਰ ਉਸ ਤੋਂ ਬਾਅਦ ਇਹਨਾਂ ਕੁਝ ਦਿਨਾਂ ਬਾਅਦ ਚੈੱਕ ਕਰਵਾਇਆ ਔਰ ਡਾਕਟਰਾਂ ਦੱਸਿਆ ਕਿ ਹੁਣ ਆਪਰੇਟ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਤੁਹਾਡੀ ਹੱਡੀ ਹੈ ਜਿਹੜੀ ਆਪਣੀ ਜਗ੍ਹਾ ਤੇ ਸਹੀ ਆ। ਉਸ ਤੋਂ ਬਾਅਦ ਇਹਨਾਂ ਨੇ ਇਹਨਾਂ ਦੇ ਗੋਡੇ ਤੇ ਡਾਕਟਰਾਂ ਨੇ ਪਲਸਤਰ ਲਗਵਾਇਆ। ਉਸ ਤੋਂ ਬਾਅਦ ਇਹ ਆਪਣੇ ਘਰ ਆਏ ਔਰ ਉਸ ਤੋਂ ਬਾਅਦ ਇੱਕ ਮਹੀਨਾ ਇਹ ਆਪਣੇ ਬੈੱਡ ਤੇ ਰਹੇ ਔਰ 31 ਜੁਲਾਈ ਦੀ ਰਾਤ ਨੂੰ ਇਹ ਆਪਣੇ ਪਰਿਵਾਰ ਦੇ ਨਾਲ ਗੱਲਾਂ ਕਰ ਰਹੇ ਸੀ ਕਿ ਥੋੜੇ ਦਿਨਾਂ ਬਾਅਦ ਮੇਰੇ ਗੋਡੇ ਦਾ ਪਲਸਤਰ ਜਿਹੜਾ ਉਤਰ ਜਾਵੇਗਾ ਔਰ ਮੈਂ ਨਾਰਮਲ ਹੋ ਜਾਵਾਂਗਾ ਔਰ ਮੈਂ ਆਪਣੇ ਕੰਮ ਤੇ ਜਾਵਾਂਗਾ। ਔਰ ਜਿਉਂ ਹੀ ਉਹ ਰਾਤ ਲੰਘੀ, 1 ਅਗਸਤ ਨੂੰ ਸਵੇਰੇ 5 ਵਜੇ ਇਹ ਰੋਜ਼ ਦੀ ਤਰ੍ਹਾਂ ਜਦੋਂ ਪ੍ਰਾਰਥਨਾ ਕਰਨ ਦੇ ਲਈ ਉੱਠੇ ਔਰ ਇਹਨਾਂ ਨੇ ਦੱਸਿਆ ਕਿ ਮੈਨੂੰ ਬਹੁਤ ਜ਼ਿਆਦਾ ਚੱਕਰ ਆ ਰਹੇ ਸੀ। ਇਹਨਾਂ ਆਪਣੀ ਪਤਨੀ ਨੂੰ ਦੱਸਿਆ ਕਿ ਮੈਨੂੰ ਬਹੁਤ ਜ਼ਿਆਦਾ ਚੱਕਰ ਆ ਰਹੇ ਨੇ, ਮੈਨੂੰ ਠੰਡੀਆਂ ਤਰੇਲੀਆਂ ਆ ਰਹੀਆਂ ਨੇ। ਔਰ ਇਹਨਾਂ ਆਪਣੀ ਪਤਨੀ ਨੂੰ ਬੋਲਿਆ ਕਿ ਮੈਨੂੰ ਕੋਈ ਦਵਾਈ ਦੇਵੋ ਔਰ ਉਹਨਾਂ ਬੋਲਿਆ ਕਿ ਘਰ ਵਿੱਚ ਕੋਈ ਦਵਾਈ ਤਾਂ ਹੈ ਨਹੀਂ, ਪਰ ਪ੍ਰੇਅਰ ਆਇਲ ਜ਼ਰੂਰ ਹੈ। ਔਰ ਇਹਨਾਂ ਵਿਸ਼ਵਾਸ ਨਾਲ ਉਸ ਪ੍ਰੇਅਰ ਆਇਲ ਨੂੰ ਲਗਾਇਆ।
ਔਰ ਉਸ ਤੋਂ ਬਾਅਦ ਇਹਨਾਂ ਬੋਲਿਆ ਕਿ ਮੈਂ ਬਾਥਰੂਮ ਜਾਣਾ ਹੈ। ਔਰ ਉਸ ਤੋਂ ਬਾਅਦ ਇਹਨਾਂ ਤੇ ਜੋ ਵੀ ਘਟਨਾ ਬੀਤੀ ਹੈ, ਮੈਂ ਭਾਈ ਜੀ ਨੂੰ ਕਹਾਂਗਾ ਕਿ ਉਹ ਆਪ ਥੋੜਾ ਦੱਸਣਗੇ ਇਹਨਾਂ ਤੋਂ ਬਾਅਦ ਇਹਨਾਂ ਦੇ ਨਾਲ ਕੀ ਹੋਇਆ।
ਜਦੋਂ ਮੈਂ ਬਾਥਰੂਮ ਜਾਣ ਵਾਸਤੇ ਮੈਂ ਜਿੱਦ ਹੀ ਕਰ ਲਈ ਵੀ ਮੈਂ ਜਾਣਾ ਹੀ ਜਾਣਾ ਆ, ਤੇ ਇਹ ਮੈਨੂੰ ਕਹਿਣ ਡਏ ਕਿ ਤੁਹਾਡੇ ਕੋਲ ਬਾਥਰੂਮ ਨਹੀਂ ਜਾਇਆ ਜਾਣਾ, ਤੁਹਾਨੂੰ ਚੱਕਰ ਬਹੁਤ ਆਉਣ ਡੇ ਆ। ਤੇ ਮੈਂ ਕਿਹਾ ਨਹੀਂ, ਮੈਂ ਜਾਣਾ ਆ। ਜਿੱਦਾਂ ਹੀ ਮੈਂ ਉੱਠਦਾ ਤੇ ਮੈਂ ਪਿੱਛੇ ਦੇ ਪਿੱਛੇ ਡਿੱਗ ਜਾਂਦਾ ਬੈੱਡ ਦੇ ਉੱਤੇ ਫੇਰ, ਤੇ ਮੈਨੂੰ ਕੁਛ ਵੀ ਪਤਾ ਨਹੀਂ ਲੱਗਦਾ ਤੇ ਮੇਰਾ ਮਤਲਬ ਜ਼ੋਰ ਜ਼ੋਰ ਨਾਲ ਸਾਹ ਦੇ ਹਟਕੋਰੇ ਜੇ ਵੱਜਦੇ ਆ ਦੋ ਚਾਰ। ਉਸ ਤੋਂ ਬਾਅਦ ਚ ਬਿਲਕੁਲ ਮੇਰੇ ਮੂੰਹ ਚੋਂ ਝਿੱਗ ਵਗਣ ਡੈ ਪੈਂਦੀ ਆ ਤੇ ਮੈਂ ਬਿਲਕੁਲ ਇੱਕ ਮੁਰਦੇ ਦੀ ਤਰ੍ਹਾਂ ਹੀ ਹੋ ਜਾਂਦਾ, ਮੇਰਾ ਸਾਹ ਬਿਲਕੁਲ ਰੁਕ ਜਾਂਦਾ ਆ। ਤੇ ਇਹ ਸਾਰਾ ਟੱਬਰ ਰੋਣ ਲੱਗ ਪੈਂਦੇ ਨੇ ਤੇ ਰੋਂਦੇ ਰੋਂਦੇ ਫਿਰ ਇਹ ਪਾਸਟਰ ਜੀ ਨੂੰ ਫੋਨ ਕਰਦੇ ਨੇ ਤੇ ਪਾਸਟਰ ਜੀ ਇੱਕ ਦੋ ਰਿੰਗਾਂ ਦੇ ਵਿੱਚ ਹੀ ਫੋਨ ਚੱਕ ਲੈਂਦੇ ਨੇ ਤੇ ਇਹਨਾਂ ਨੇ ਦੱਸਿਆ ਵੀ ਇੱਦਾਂ ਕੁਛ ਡੈਡੀ ਨੂੰ ਹੋ ਗਿਆ, ਮੂੰਹ ਚੋਂ ਝਿੱਗ ਵਗਣ ਡਈ ਆ। ਤੇ ਇਹ ਪਾਸਟਰ ਜੀ ਉੱਥੋਂ ਘਰੋਂ ਹੀ ਦੁਆ ਕਰਦੇ ਕਰਦੇ ਸਾਡੇ ਘਰ ਵੱਲ ਨੂੰ ਜਲਦੀ ਜਲਦੀ ਜਦੋਂ ਆਉਂਦੇ ਨੇ ਤੇ ਆਉਣ ਤੋਂ ਪਹਿਲਾਂ ਹੀ ਪ੍ਰਭੂ ਫੇਰ ਮੈਨੂੰ ਸਾਹ ਦੇ ਦਿੰਦਾ ਹੈ। ਅਜੇ ਘਰ ਪਹੁੰਚਦੇ ਨਹੀਂ ਤੇ ਮੇਰੇ ਸਾਹ ਦੁਬਾਰਾ ਵਾਪਸ ਆ ਜਾਂਦੇ ਨੇ। ਤੇ ਉਸ ਤੋਂ ਬਾਅਦ ਵਿੱਚ ਜਦੋਂ ਪਾਸਟਰ ਜੀ ਘਰ ਆ ਜਾਂਦੇ ਨੇ ਤੇ ਫਿਰ ਮੈਂ ਉਹੀ ਜਿੱਦ ਕਰਦਾ ਕਿ ਮੈਂ ਬਾਥਰੂਮ ਜਾਣਾ ਆ। ਤੇ ਪਾਸਟਰ ਜੀ ਕਹਿੰਦੇ ਵੀ ਮੈਂ ਲੈ ਕੇ ਚੱਲ ਜਾਂਦਾ ਵਾਂ, ਤੁਸੀਂ ਕੋਈ ਗੱਲ ਨਹੀਂ। ਤੇ ਇਹ ਆਂਦੇ ਵੀ ਨਹੀਂ ਜਾਇਆ ਜਾਣਾ। ਮੈਂ ਕਿਹਾ ਨਹੀਂ, ਮੈਂ ਜਾਣਾ ਆ। ਫਿਰ ਇਹ ਦੁਬਾਰਾ ਮੈਨੂੰ ਪਾਸਟਰ ਜੀ ਥੋੜ੍ਹਾ ਜਿਹਾ ਦੋ ਤਿੰਨ ਕਦਮ ਮੈਂ ਚੱਲਦਾ ਤੇ ਫਿਰ ਮੇਰੇ ਨਾਲ ਉਹੀ ਸੀਨ ਹੋ ਜਾਂਦਾ ਕਿ ਮੈਂ ਪਿੱਛੇ ਦਾ ਪਿੱਛੇ ਹੀ ਡਿੱਗ ਜਾਂਦਾ ਤੇ ਮੇਰੇ ਮੂੰਹ ਚੋਂ ਝਿੱਗ ਵਗਣ ਡੈ ਪੈਂਦੀ ਆ ਤੇ ਮੇਰਾ ਸਾਹ ਰੁਕ ਜਾਂਦਾ ਆ ਤੇ ਮੈਂ ਬਿਲਕੁਲ ਮੁਰਦੇ ਦੀ ਤਰ੍ਹਾਂ ਹੋ ਗਿਆ, ਮੇਰੇ ਮੁੱਠਾਂ ਵੀ ਆ ਬਿਲਕੁਲ ਬੰਦ ਹੋ ਗਈਆਂ ਤੇ ਮੇਰਾ ਸਾਹ ਵੀ ਰੁਕ ਗਿਆ ਤੇ ਮੂੰਹ ਵੀ ਬਿਲਕੁਲ ਐ ਦੰਦ ਨਾਲ ਦੰਦ ਜੁੜ ਗਏ। ਉਸ ਤੋਂ ਬਾਅਦ ਦੀ ਮੈਨੂੰ ਕਹਾਣੀ ਦਾ ਨਹੀਂ ਜੇ ਪਤਾ, ਉਸ ਤੋਂ ਬਾਅਦ ਦੀ ਕਹਾਣੀ ਇਹਨਾਂ ਨੂੰ ਹੀ ਪਤਾ ਕਿ ਕੀ ਕੀ ਮੇਰੇ ਨਾਲ ਬੀਤੀ ਫਿਰ। ਤੇ ਮੈਨੂੰ ਪਹਿਲਾਂ ਸਾਰਾ ਕੁਛ ਵੀ ਯਾਦ ਨਹੀਂ ਰਹਿੰਦਾ ਕਿ ਮੈਂ ਪਹਿਲਾਂ ਵੀ ਇੱਕ ਵਾਰੀ ਇੱਦਾਂ ਹੋ ਗਿਆ ਹਾਂ ਤੇ ਦੁਬਾਰਾ ਮੈਂ ਉੱਠਿਆ ਵਾਂ। ਜਦੋਂ ਮੈਂ ਪਹਿਲੀ ਵਾਰੀ ਇੱਦਾਂ ਹੋਇਆ ਤੇ ਇਹ ਰੋਣ ਡੇ ਸੀ ਤੇ ਮੇਰੀ ਰੋਣ ਦੇ ਵਿੱਚ ਆਵਾਜ਼, ਕੰਨਾਂ ਦੇ ਵਿੱਚ ਜਦੋਂ ਆਵਾਜ਼ ਪਈ, ਸਾਹ ਮੈਨੂੰ ਦੁਬਾਰਾ ਆ ਜਾਂਦੇ ਤੇ ਮੈਂ ਇਹਨਾਂ ਨੂੰ ਪੁੱਛਦਾ ਕਿ ਮੈਨੂੰ ਕੀ ਹੋਇਆ ਆ, ਤੁਸੀਂ ਮਤਲਬ ਰੋਣ ਕਿਹੜੀ ਗੱਲੋਂ ਡਏ ਜੇ? ਇਹ ਮੈਨੂੰ ਕਹਿੰਦੇ ਤੁਹਾਨੂੰ ਕੁਛ ਹੋ ਗਿਆ। ਮੈਂ ਕਿਹਾ ਮੈਂ ਤਾਂ ਚੰਗਾ ਭਲਾ ਰਾਤ ਸੁੱਤਾ ਤੇ ਮੈਂ ਤਾਂ ਸਵੇਰੇ ਹੁਣ ਤੁਹਾਡੀ ਆਵਾਜ਼ ਸੁਣੀ ਤੇ ਉੱਠਿਆ ਆ। ਇਹ ਕਹਿੰਦੇ ਨਹੀਂ, ਤੁਸੀਂ ਪਹਿਲਾਂ ਵੀ ਉੱਠੇ। ਮੈਂ ਕਿਹਾ ਪਹਿਲਾਂ ਤਾਂ ਮੈਂ ਉੱਠਿਆ ਹੀ ਨੀਗਾ। ਤੇ ਆਂਦੇ ਤੁਹਾਡੇ ਮੂੰਹ ਚੋਂ ਝਿੱਗ ਹੀ ਵਗੀ। ਮੈਂ ਜਿੱਦਾਂ ਉਹ ਹੱਥ ਮਾਰਨਾ ਤੇ ਮੇਰਾ ਮੂੰਹ ਸਾਰਾ ਲਿਬੜਿਆ ਸੀਗਾ। ਮੈਂ ਕਿਹਾ ਸੁੱਤਿਆਂ ਇੱਦਾਂ ਹੀ ਮਾੜੀ ਮੋਟੀ ਝਿੱਗ ਆ ਜਾਂਦੀ ਆ, ਪਰ ਉਹ ਮੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਕਿ ਮੈਂ ਪਹਿਲਾਂ ਵੀ ਉੱਠਿਆ ਹਾਂਗਾ ਤੇ ਮੇਰਾ ਇੱਦਾਂ ਮਤਲਬ ਸਾਹ ਰੁਕ ਗਿਆ ਸੀਗਾ। ਤੇ ਦੁਬਾਰਾ ਫਿਰ ਜਦੋਂ ਪਾਸਟਰ ਜੀ ਆਉਂਦੇ ਤੇ ਫਿਰ ਦੁਬਾਰਾ ਮੈਂ ਡਿੱਗ ਜਾਂਦਾ ਤੇ ਫਿਰ ਪਾਸਟਰ ਜੀ ਫਿਰ ਮੇਰੀਆਂ ਮੁੱਠਾਂ ਮੱਠਾਂ ਪਤਾ ਨਹੀਂ, ਇਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਖੋਲੀਆਂ ਤੁਹਾਡੀਆਂ, ਮੂੰਹ ਮਾ ਖੋਲਿਆ, ਪ੍ਰੇਅਰ ਕੀਤੀ ਆ। ਤੇ ਫਿਰ ਦੁਬਾਰਾ ਕੁਛ ਟਾਈਮ ਬਾਅਦ ਫਿਰ ਇਹ ਜਦੋਂ ਪ੍ਰੇਅਰ ਕਰਦੇ ਨੇ ਤੇ ਫਿਰ ਥੋੜ੍ਹੀ ਦੇਰ ਬਾਅਦ ਮੈਨੂੰ ਮਾੜੀ ਮਾੜੀ ਹੋਸ਼ ਆਉਣੀ ਸ਼ੁਰੂ ਹੋ ਜਾਂਦੀ ਤੇ ਉਸ ਟਾਈਮ ਇਹ ਮੈਨੂੰ ਗੱਡੀ 'ਚ ਪਾਉਣ ਡੇ ਸੀਗੇ। ਤੇ ਮੈਂ ਇਹਨਾਂ ਨੂੰ ਫੇਰ ਕਹਿੰਦਾ ਵੀ ਤੁਸੀਂ ਮੈਨੂੰ ਮੈਂ ਤੇ ਅੰਦਰ ਸੁੱਤਾ, ਤੁਸੀਂ ਮੈਨੂੰ ਗੱਡੀ 'ਚ ਲੈ ਕੇ ਆ, ਇੱਥੇ ਗੱਡੀ ਵਾਲੇ ਕਮਰੇ 'ਚ ਲੈ ਕੇ ਆ ਗਏ ਜੇ। ਇਹ ਕਹਿੰਦੇ ਤੁਹਾਨੂੰ ਕੁਛ ਹੋ ਗਿਆ ਵਾ, ਅਸੀਂ ਸ਼ਹਿਰ ਜਾਣਾ ਦਵਾਈ ਲੈਣ ਵਾਸਤੇ। ਮੈਂ ਕਿਹਾ ਯਾਰ ਚੰਗਾ ਭਲਾ ਸੁੱਤਾ, ਮੈਨੂੰ ਤਾਂ ਕੁਛ ਵੀ ਨਹੀਂ ਗਾ ਹੋਇਆ।
ਕਹਿੰਦੇ ਨਹੀਂ ਨਹੀਂ, ਤੁਹਾਨੂੰ ਕੁਛ ਹੋਇਆ ਵਾ ਤੇ ਤੁਹਾਡੇ ਮੂੰਹ 'ਚ ਝਿੱਗ ਵੀ ਵਗੀ। ਮੈਂ ਫੇਰ ਹੱਥ ਮਾਰਦਾ ਤੇ ਮੇਰਾ ਮੂੰਹ ਸਾਰਾ ਲਿਬੜਿਆ ਸੀਗਾ। ਤੇ ਮੈਂ ਚਲੋ ਠੀਕ ਆ, ਬਹਿ ਗਏ ਗੱਡੀ ਦੇ ਵਿੱਚ। ਮੁੜ ਕੇ ਗੱਡੀ ਦੇ ਵਿੱਚ ਬਹਿਣ ਤੇ ਦੇਰ ਹੋਈ ਆ ਤੇ ਮੇਰਾ ਸਾਹ ਬਿਲਕੁਲ ਹੀ ਐਂ ਹੋਏ ਕਿ ਹੁਣ ਬਸ ਹੈ ਹੀ ਨਹੀਂਗਾ ਸਾਹ, ਇੱਥੋਂ ਤਾਂ ਤਾਂ ਹੀ ਸਾਹ ਸੀਗਾ ਮੇਰਾ ਛਾਤੀ ਤੋਂ। ਤੇ ਮੈਂ ਬਟਾਲੇ ਤੱਕ ਬਹੁਤ ਔਖਾ ਪਹੁੰਚਿਆ। ਪਾਸਟਰ ਜੀ ਹੁਣਾਂ ਨੇ ਗੱਡੀ ਇੰਨੀ ਤੇਜ਼ ਖੜੀ ਤੇ ਅਜੇ ਵੀ ਇਹ ਮੇਰੀ ਵਾਈਫ ਕਹਿ ਰਹੀ ਕਿ ਗੱਡੀ ਹੌਲੀ ਹੈ, 140 ਦੀ ਸਪੀਡ ਤੇ ਖੜੀ, ਜਦ ਕਿ ਰੋਡ ਇੰਨਾ ਖਰਾਬ ਹੈ, 60-70 ਦੀ ਸਪੀਡ ਤੇ ਵੀ ਗੱਡੀ ਨਹੀਂ ਚਲਾ ਸਕਦਾ ਬੰਦਾ। ਤੇ ਉਸ ਤੋਂ ਬਾਅਦ ਵਿੱਚ ਫਿਰ ਮੈਨੂੰ ਹਸਪੀਟਲ ਲੈ ਜਾਂਦੇ ਨੇ ਕਿ ਹਸਪੀਟਲ ਦੇ ਵਿੱਚ ਵੱਡੀਆਂ ਵੱਡੀਆਂ ਆਕਸੀਜਨਾਂ ਜਿਹੜੀਆਂ ਨੇ ਮੋਟੀ ਮੋਟੀ ਪੈਪ ਵਾਲੀਆਂ ਉਹ ਵੀ ਲਾ ਦਿੰਦੇ, ਸਾਹ ਮੈਨੂੰ ਫਿਰ ਵੀ ਨਹੀਂ ਆਉਂਦਾ। ਫਿਰ ਇਹ ਮੁੜ ਕੇ ਕਾਫੀ ਇਲਾਜ ਕਰਨ ਦੇ ਬਾਅਦ ਵਿੱਚ ਵੀ ਮੇਰਾ ਕੁਛ ਤਬੀਅਤ ਠੀਕ ਨਹੀਂ ਹੁੰਦੀ। ਤੇ ਉਸ ਤੋਂ ਬਾਅਦ ਚ ਗਾੜੀ ਸਟੀਵਨ ਭਾਜੀ ਦੱਸਣਗੇ ਮੈਨੂੰ, ਤਾਂ ਫਿਰ ਉਸ ਤੋਂ ਬਾਅਦ ਚ ਕੁਛ ਯਾਦ ਯੂਦ ਨਹੀਂ ਰਹਿੰਦਾ ਕਿ ਮੇਰੇ ਨਾਲ ਕੀ ਬੀਤ ਰਹੀ ਹੈ।
ਔਰ ਇਸ ਤੋਂ ਬਾਅਦ ਜਦੋਂ ਪ੍ਰਭੂ ਦੇ ਦਾਸ ਇਹਨਾਂ ਦੇ ਪਰਿਵਾਰ ਨੇ ਇਹਨਾਂ ਨੂੰ ਚੁੱਕ ਕੇ ਗੱਡੀ ਵਿੱਚ ਪਾਇਆ ਤੇ ਇਹਨਾਂ ਨੂੰ ਉਸ ਬਟਾਲੇ EMC hospital ਵਿੱਚ ਲੈ ਗਏ। ਉੱਥੇ ਉਹਨਾਂ ਡਾਕਟਰਾਂ ਨੇ ਇਹਨਾਂ ਨੂੰ ਜਾਂਦਿਆਂ ਹੀ ਆਕਸੀਜਨ ਲਗਾ ਦਿੱਤੀ ਕਿਉਂਕਿ ਇਹਨਾਂ ਨੂੰ ਸਾਹ ਨਹੀਂ ਸੀ ਆ ਰਹੇ। ਔਰ ਕੁਝ ਸਮੇਂ ਬਾਅਦ ਡਾਕਟਰਾਂ ਨੇ 1 ਘੰਟਾ ਇਲਾਜ ਕਰਨ ਤੋਂ ਬਾਅਦ, ਆਪਣੀ ਕੋਸ਼ਿਸ਼ ਕਰਨ ਤੋਂ ਬਾਅਦ ਇਹਨਾਂ ਨੂੰ ਜਵਾਬ ਦੇ ਦਿੱਤਾ ਔਰ ਇਹਨਾਂ ਨੂੰ ਕਿਹਾ, ਬੋਲਿਆ ਕਿ ਤੁਸੀਂ ਆਪਣੇ ਮਰੀਜ਼ ਨੂੰ ਹੋਰ ਕਿਸੇ ਜਗ੍ਹਾ ਤੇ ਲੈ ਜਾਓ ਕਿਉਂਕਿ ਸਾਡੇ ਕੋਲ ਇਸ ਚੀਜ਼ ਦਾ ਇਲਾਜ ਨਹੀਂ ਆ। ਉਸ ਤੋਂ ਬਾਅਦ ਇਹ ਬਟਾਲੇ ਵਿੱਚ ਇੱਕ ਸਰਵ ਸੁੱਖ ਹਸਪੀਟਲ ਹੈ, ਉਸ ਜਗ੍ਹਾ ਤੇ ਲੈ ਕੇ ਗਏ ਔਰ ਉਹਨਾਂ ਵੀ ਦੱਸਿਆ ਕਿ ਇਹਨਾਂ ਦੇ ਸਾਹ ਨਹੀਂ ਆ ਰਹੇ, ਇਹਨਾਂ ਦੀ ਜਿਹੜੀ ਪ੍ਰੋਬਲਮ ਆ ਉਹ ਬਹੁਤ ਸੀਰੀਅਸ ਆ। ਔਰ ਉਹਨਾਂ ਵੀ ਆਪਣੀ 3-4 ਘੰਟੇ ਕੋਸ਼ਿਸ਼ ਕੀਤੀ ਪਰ ਉਹਨਾਂ ਦੀ ਕੋਸ਼ਿਸ਼ ਵੀ ਨਾਕਾਮ ਰਹੀ। ਉਹਨਾਂ ਨੇ ਦੱਸਿਆ ਕਿ ਇਹਨਾਂ ਨੂੰ ਇੱਕ ਟੀਕਾ ਲਗਾਉਣਾ ਪਵੇਗਾ ਜੋ 100 mg, ਜਿਸ ਦੀ ਮਾਤਰਾ 100 mg ਹੋਵੇਗੀ ਔਰ ਉਸ ਦੀ ਕੀਮਤ 1,10,000 ਰੁਪਏ ਹੋਵੇਗੀ। ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਦੱਸਿਆ ਕਿ ਇਹ ਉਹਨਾਂ ਨੇ ਆਪਣੀ ਕੋਸ਼ਿਸ਼ ਕੀਤੀ, ਉਹਨਾਂ 4 ਘੰਟੇ ਇਲਾਜ ਕਰਨ ਤੋਂ ਬਾਅਦ ਉਹਨਾਂ ਨੇ ਵੀ ਜਵਾਬ ਦੇ ਦਿੱਤਾ ਕਿ ਤੁਸੀਂ ਆਪਣੇ ਮਰੀਜ਼ ਨੂੰ ਹੋਰ ਕਿਤੇ ਲੈ ਜਾਓ। ਔਰ ਉਸ ਤੋਂ ਬਾਅਦ ਇਹਨਾਂ ਨੇ ਫੇਰ ਆਪਣੇ ਭਾਈ ਜੀ ਨੂੰ ਐਂਬੂਲੈਂਸ ਵਿੱਚ ਪਾਇਆ ਔਰ ਜਲੰਧਰ ਲੈ ਕੇ ਗਏ ਸੈਕਰਡ ਹਾਰਟ ਹਸਪੀਟਲ ਵਿੱਚ। ਉੱਥੇ ਉਹਨਾਂ ਵੀ 1 ਘੰਟਾ ਇਲਾਜ ਕੀਤਾ। ਉਹਨਾਂ ਵੀ ਇਹੀ ਦੱਸਿਆ ਕਿ ਇੱਕ ਟੀਕਾ ਹੁੰਦਾ ਹੈ ਜਿਸ ਦੀ ਮਾਤਰਾ 100 mg ਹੋਵੇਗੀ ਔਰ ਉਸ ਦੀ ਕੀਮਤ 1,10,000 ਦੇ ਕਰੀਬ ਹੋਵੇਗੀ। ਔਰ ਉਹਨਾਂ ਦੱਸਿਆ ਕਿ ਇੱਕ ਪਨੰਬਰਾ ਨਾਮ ਦੀ ਟੈਕਨੋਲੋਜੀ ਵੀ ਹੁੰਦੀ ਹੈ ਜੋ ਇਸ ਚੀਜ਼ ਦਾ ਇਲਾਜ ਕਰਦੀ ਹੈ, ਕਿਉਂਕਿ ਉਹਨਾਂ ਦੱਸਿਆ ਕਿ ਇਹਨਾਂ ਦੀ ਜਿਹੜੀ ਇੱਕ ਨਾੜ ਆ ਜਿਹੜੀ ਖੂਨ, ਜਿਹੜੀ ਦਿਮਾਗ ਨੂੰ, ਫੇਫੜਿਆਂ ਨੂੰ ਔਰ ਹਾਰਟ ਨੂੰ ਖੂਨ ਪਹੁੰਚਾਉਂਦੀ ਹੈ, ਉਹ ਬੰਦ ਹੋ ਚੁੱਕੀ ਹੈ, ਉਹਦੇ ਵਿੱਚ ਕਲੌਟ ਬਣ ਚੁੱਕੇ ਨੇ। ਔਰ ਉਹਨਾਂ ਵੀ ਆਪਣੀ ਕੋਸ਼ਿਸ਼ ਕੀਤੀ ਪਰ ਉਹਨਾਂ ਦੱਸਿਆ ਕਿ ਸਾਡੇ ਕੋਲ ਇਲਾਜ ਨਹੀਂ ਹੈ, ਤੁਸੀਂ ਇਹਨਾਂ ਨੂੰ ਲੁਧਿਆਣਾ ਵਿੱਚ DMC hospital ਵਿੱਚ ਲੈ ਜਾਓ। ਜਦੋਂ ਇਹ DMC hospital ਵਿੱਚ ਲੈ ਕੇ ਗਏ ਐਂਬੂਲੈਂਸ ਪਾ ਕੇ, ਰਸਤੇ ਵਿੱਚ ਵੀ ਇਹਨਾਂ ਦੇ ਸਾਹ ਨਹੀਂ ਆ ਰਹੇ ਸੀ, ਇਹਨਾਂ ਨੂੰ ਆਕਸੀਜਨ ਲੱਗੀ ਸੀ, ਪਾਈਪਾਂ ਲੱਗੀਆਂ ਸੀ।
ਔਰ ਜਦੋਂ DMC hospital ਲੈ ਕੇ ਗਏ, ਉਸ ਤੋਂ ਬਾਅਦ ਪ੍ਰਭੂ ਦੇ ਦਾਸ ਦੱਸਦੇ ਨੇ ਕਿ ਅਸੀਂ ਜਾ ਕੇ ਡਾਕਟਰਾਂ ਨੂੰ ਇਹਨਾਂ ਦੀ ਕੰਡੀਸ਼ਨ ਬਾਰੇ ਦੱਸਿਆ, ਇਹਨਾਂ ਦੇ ਰਿਪੋਰਟਾਂ ਦੱਸੀਆਂ ਔਰ ਜਦੋਂ ਡਾਕਟਰਾਂ ਨੇ ਇਹਨਾਂ ਦੀ ਰਿਪੋਰਟਾਂ ਵੇਖੀਆਂ ਤੇ ਉਹਨਾਂ ਵੀ ਬੋਲਿਆ ਕਿ ਇਹਨਾਂ ਦੀ ਜਿਹੜੀ ਪ੍ਰੋਬਲਮ ਆ, ਇਹਨਾਂ ਦੀ ਜਿਹੜੀ ਬਿਮਾਰੀ ਆ, ਬਹੁਤ ਜ਼ਿਆਦਾ ਸੀਰੀਅਸ ਆ, ਕਿਉਂਕਿ ਇਹ ਬਿਮਾਰੀ 100 ਵਿੱਚੋਂ ਇੱਕ ਬੰਦੇ ਨੂੰ ਹੁੰਦੀ ਹੈ ਜਿਹੜੀ ਇਹਨਾਂ ਨੂੰ ਇਹ ਬਿਮਾਰੀ, ਇਹ ਪ੍ਰੋਬਲਮ ਆਈ ਹੈ। ਉਸ ਤੋਂ ਬਾਅਦ ਉਹਨਾਂ ਵੀ ਦੱਸਿਆ ਕਿ ਇਹਨਾਂ ਨੂੰ ਇੱਕ ਟੀਕਾ ਲੱਗੇਗਾ, ਜਿਸ ਤਰ੍ਹਾਂ ਪਹਿਲਾਂ ਤਿੰਨਾਂ ਹਸਪੀਟਲ ਨੇ ਦੱਸਿਆ ਕਿ ਇਹਨਾਂ ਨੂੰ ਇੱਕ ਟੀਕਾ ਲੱਗੇਗਾ ਜਿਸ ਦੀ ਮਾਤਰਾ 100 mg ਹੁੰਦੀ ਹੈ ਔਰ ਉਹ ਟੀਕਾ 1,10,000 ਰੁਪਏ ਦਾ ਹੋਵੇਗਾ। ਔਰ ਉਸ ਤੋਂ ਬਾਅਦ ਉਹਨਾਂ ਵੀ ਇੱਕ ਉਹ ਟੈਕਨੋਲੋਜੀ ਬਾਰੇ ਦੱਸਿਆ ਕਿ ਇੱਕ ਪਨੰਬਰਾ ਨਾਮ ਦੀ ਟੈਕਨੋਲੋਜੀ ਹੁੰਦੀ ਹੈ, ਜਿਹੜੀ ਛੋਟੀ ਜਿਹੀ ਮਸ਼ੀਨ ਇੱਕ ਨਾੜ ਦੇ ਵਿੱਚ ਜਾਵੇਗੀ ਔਰ ਸਿੱਧੀ ਜਾ ਕੇ ਕਲੌਟ ਨੂੰ ਖਿੱਚ ਲਿਆਵੇਗੀ। ਔਰ ਇਹਨਾਂ ਦੇ ਪਰਿਵਾਰ ਨੇ ਡਾਕਟਰਾਂ ਨੂੰ ਬੋਲਿਆ ਕਿ ਤੁਸੀਂ ਉਹ ਕਰ ਦਿਓ ਔਰ ਉਹਨਾਂ ਬੋਲਿਆ ਕਿ ਇਸ ਦੀ ਕੀਮਤ 10 ਲੱਖ ਰੁਪਏ ਹੈ, ਜਿਸ ਦਾ ਇਲਾਜ ਦਾ ਖਰਚਾ ਹੋਵੇਗਾ 10 ਲੱਖ ਰੁਪਏ ਹੋਵੇਗਾ। ਔਰ ਇਸ ਤੋਂ ਬਾਅਦ ਪ੍ਰਭੂ ਦੇ ਦਾਸ, ਇਹਨਾਂ ਦਾ ਪਰਿਵਾਰ, ਇਹਨਾਂ ਦੀ ਪਤਨੀ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਦੇ ਰਹੇ, ਆਪਣੇ ਪ੍ਰਭੂ ਨੂੰ ਪੁਕਾਰਦੇ ਰਹੇ। ਔਰ ਉਸ ਤੋਂ ਬਾਅਦ ਡਾਕਟਰਾਂ ਨੇ ਫਿਰ ਸਲਾਹ ਕੀਤੀ ਔਰ ਉਹਨਾਂ ਦੱਸਿਆ ਕਿ ਅਸੀਂ 100 mg ਦੀ ਜਗ੍ਹਾ 50 mg ਕਰ ਸਕਦੇ ਹਾਂ, ਜਿਸ ਨਾਲ ਇਹਨਾਂ ਦਾ ਇਹ ਇਲਾਜ ਕੀਤਾ ਜਾਵੇਗਾ। ਉਸ ਤੋਂ ਬਾਅਦ ਡਾਕਟਰਾਂ ਨੇ ਇਹਨਾਂ ਨੂੰ ਚੈੱਕਅਪ ਕੀਤਾ ਔਰ ਇਹਨਾਂ ਦਾ ਜਿਹੜਾ BP ਸੀ ਉਹ 40 ਹੋ ਚੁੱਕਾ ਸੀ। ਔਰ ਡਾਕਟਰਾਂ ਨੇ ਇਹ ਦੱਸਿਆ ਕਿ ਇਹ ਖੂਨ ਕੱਢਣ ਲਈ ਇਹਨਾਂ ਨੂੰ ਇਹ ਟੀਕਾ ਲਗਾਉਣਾ ਹੀ ਪਵੇਗਾ, ਕਿਉਂਕਿ ਇਸ ਤੋਂ ਇਲਾਵਾ ਇਸ ਦਾ ਕੋਈ ਹੱਲ ਨਹੀਂ ਆ। ਔਰ ਜਦੋਂ ਇਹ ਫੇਰ ਪ੍ਰਾਰਥਨਾ ਕਰਦੇ ਰਹੇ, ਪ੍ਰਭੂ ਦੇ ਦਾਸ, ਇਹਨਾਂ ਦੀ ਪਤਨੀ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਦੇ ਰਹੇ। ਉਸ ਤੋਂ ਬਾਅਦ ਫੇਰ ਡਾਕਟਰਾਂ ਨੇ ਆਪਸ ਟੀਮ ਵਿੱਚ ਸਲਾਹ ਕੀਤੀ ਕਿ ਚਲੋ ਅਸੀਂ ਇਹਨਾਂ ਨੂੰ 20 mg ਮਾਤਰਾ ਦਾ ਟੀਕਾ ਲਗਾਵਾਂਗੇ, ਕਿਉਂਕਿ ਜ਼ਿਆਦਾ ਮਾਤਰਾ ਦਾ ਟੀਕਾ ਲਗਾਉਣ ਨਾਲ ਇਹਨਾਂ ਦੀ ਜਿਹੜੀ ਸਿਹਤ ਤੇ ਅਸਰ ਪੈ ਸਕਦਾ, ਇਹਨਾਂ ਨੂੰ ਪੈਰਾਲਾਈਜ਼ ਹੋ ਸਕਦਾ, ਇਹਨਾਂ ਦੀ ਨਜ਼ਰ ਜਾ ਸਕਦੀ ਆ, ਇੱਥੋਂ ਤੱਕ ਕਿ ਇਹਨਾਂ ਦੀ ਮੌਤ ਵੀ ਹੋ ਸਕਦੀ ਹੈ। ਔਰ ਇਸ ਤੋਂ ਪਹਿਲਾਂ ਜਲੰਧਰ ਵਾਲਿਆਂ ਵੀ ਇਹੀ ਦੱਸਿਆ ਸੀ ਕਿ ਜੇ 100 mg ਦਾ ਟੀਕਾ ਲਾਵਾਂਗੇ ਤਾਂ ਇਹਨਾਂ ਦੀ ਸਿਹਤ ਜਿਹੜੀ ਨੁਕਸਾਨ ਹੋ ਸਕਦਾ ਹੈ, ਇਹਨਾਂ ਦੀ ਸਿਹਤ ਦੇ ਕਿਸੇ ਵੀ ਅੰਗ ਤੇ ਅਸਰ ਪੈ ਸਕਦਾ ਹੈ। ਉਸ ਤੋਂ ਬਾਅਦ DMC ਵਿੱਚ ਡਾਕਟਰਾਂ ਦੀ ਟੀਮ ਬੈਠੀ, ਉਹਨਾਂ ਸਲਾਹ ਕੀਤੀ ਕਿ ਨਾ ਹੀ ਅਸੀਂ ਪਨੰਬਰਾ ਕਰਾਂਗੇ, ਨਾ ਹੀ ਅਸੀਂ 100 mg ਦਾ ਟੀਕਾ ਲਾਵਾਂਗੇ, ਅਸੀਂ ਸਿਰਫ 20 mg ਦੀ ਮਾਤਰਾ ਟੀਕਾ ਲਗਾਵਾਂਗੇ। ਔਰ ਉਹਨਾਂ ਨੇ ਇਹਨਾਂ ਦੇ ਕੋਲੋਂ, ਇਹਨਾਂ ਦੀ ਪਤਨੀ ਕੋਲੋਂ, ਪ੍ਰਭੂ ਦੇ ਦਾਸ ਕੋਲੋਂ ਸਾਈਨ ਵਗੈਰਾ ਕਰਵਾ ਲਏ ਔਰ ਉਹਨਾਂ ਦੱਸਿਆ ਕਿ ਅਸੀਂ ਇਹਨਾਂ ਦਾ 20 mg ਨਾਲ ਇਲਾਜ ਕਰਾਂਗੇ। ਔਰ ਇਹਨਾਂ ਦੱਸਿਆ, ਉਸ ਤੋਂ ਬਾਅਦ ਉਹਨਾਂ ਫੇਰ ਇੱਕ ਸਲਾਹ ਕੀਤੀ ਕਿ ਅਸੀਂ ਸਿਰਫ 20 mg ਦਾ ਟੀਕਾ ਲਗਾਵਾਂਗੇ, ਜਿਹੜਾ ਸਿੱਧਾ ਹੀ ਕਲੌਟ ਨੂੰ ਜਾ ਕੇ ਹਿੱਟ ਕਰੇਗਾ ਔਰ ਉਸ ਕਲੌਟ ਨੂੰ ਖਤਮ ਕਰੇਗਾ ਔਰ ਜੋ ਖੂਨ ਹੈ ਆਪਣੀ ਨਾਰਮਲ ਵਹਾਅ ਵਿੱਚ ਆ ਜਾਵੇਗਾ। ਉਸ ਤੋਂ ਬਾਅਦ ਇਹਨਾਂ ਨੂੰ ਆਪਰੇਸ਼ਨ ਥੀਏਟਰ ਵਿੱਚ ਲੈ ਕੇ ਗਏ ਔਰ ਉੱਥੇ ਉਹਨਾਂ ਦੇ ਮਨਾਂ ਨੂੰ ਪ੍ਰਭੂ ਨੇ ਬਦਲਿਆ ਔਰ ਉਹਨਾਂ ਨੇ ਆਪਸ ਸਲਾਹ ਕੀਤੀ ਕਿ ਅਸੀਂ 10 mg ਦਾ ਹੀ ਟੀਕਾ ਲਾਵਾਂਗੇ। ਔਰ ਪ੍ਰਭੂ ਦੇ ਦਾਸ ਔਰ ਇਹਨਾਂ ਦੀ ਪਤਨੀ ਬਾਹਰ ਪ੍ਰਾਰਥਨਾ ਕਰਦੇ ਰਹੇ ਕਿ ਪ੍ਰਭੂ ਜੀ, ਜੇ ਡਾਕਟਰਾਂ ਨੇ 10 mg ਦਾ ਟੀਕਾ ਕਿਹਾ ਹੈ ਤਾਂ 10 mg ਹੀ ਲੱਗੇ। ਔਰ ਉਸ ਤੋਂ ਬਾਅਦ ਪ੍ਰਭੂ ਨੇ ਉਹਨਾਂ ਦੇ ਮਨਾਂ ਨੂੰ ਬਦਲਿਆ, ਉਹਨਾਂ ਆਪਰੇਟ ਕਰਨਾ ਸ਼ੁਰੂ ਕੀਤਾ ਔਰ ਉਹਨਾਂ 10 mg ਦਾ ਟੀਕਾ ਲਗਾਇਆ। ਔਰ ਡਾਕਟਰ ਆਪਸ ਵਿੱਚ ਗੱਲਾਂ ਕਰ ਰਹੇ ਸੀ ਕਿ ਇਹ ਕੇਸ ਬਹੁਤ ਸੀਰੀਅਸ ਹੈ, ਅਸੀਂ ਬੜੇ ਹੀ ਧਿਆਨ ਨਾਲ ਔਰ ਹੌਲੀ ਹੌਲੀ ਇਸ ਆਪਰੇਟ ਨੂੰ ਕਰਨਾ ਹੈ, ਅਸੀਂ ਕਾਹਲੀ ਨਹੀਂ ਕਰਨੀ ਕਿਉਂਕਿ ਪਹਿਲਾ ਕੇਸ ਸਾਡੇ ਹਸਪੀਟਲ ਵਿੱਚ ਇਦਾਂ ਦਾ ਆਇਆ ਹੈ, ਅਸੀਂ ਬੜੇ ਹੀ ਧਿਆਨ ਨਾਲ ਇਸ ਇਲਾਜ ਨੂੰ ਸ਼ੁਰੂ ਕਰਨਾ ਹੈ। ਉਸ ਤੋਂ ਬਾਅਦ ਇਹਨਾਂ ਨੂੰ 10 mg ਦਾ ਜਦੋਂ ਟੀਕਾ ਲਾਇਆ ਤਾਂ ਇਹਨਾਂ ਨੂੰ ਹੋਸ਼ ਆ ਗਈ ਔਰ ਇਹ ਦੱਸਦੇ ਨੇ ਭਾਈ ਜੀ ਕਿ ਮੈਨੂੰ ਡਾਕਟਰਾਂ ਨੇ ਪੁੱਛਿਆ ਕਿ ਤੁਸੀਂ ਹੁਣ ਠੀਕ ਹੋ। ਜਦ ਇਹਨਾਂ ਨੂੰ ਹੋਸ਼ ਆਈ ਤਾਂ ਇਹ ਉਸ ਤੋਂ ਬਾਅਦ ਇਹਨਾਂ ਨੂੰ ਹੋਸ਼ ਆਈ ਔਰ ਮੈਂ ਭਾਈ ਜੀ ਨੂੰ ਕਹਾਂਗਾ ਕਿ ਤੁਸੀਂ ਉਸ ਤੋਂ ਬਾਅਦ ਡਾਕਟਰਾਂ ਨੇ ਤੁਹਾਨੂੰ ਕੀ ਬੋਲਿਆ ਤੇ ਤੁਸੀਂ ਉਹਨਾਂ ਨੂੰ ਕੀ ਜਵਾਬ ਦਿੱਤਾ ਔਰ ਤੁਹਾਨੂੰ ਕੀ ਮਹਿਸੂਸ ਹੋਇਆ?
ਜਦੋਂ ਮੈਨੂੰ ਹੋਸ਼ ਹੀ ਉਹ ਕਰ ਰਹੇ ਸੀਗੇ ਤੇ ਮੈਨੂੰ ਉਹਨਾਂ ਨੇ ਕਰਨ ਤੋਂ ਬਾਅਦ ਵਿੱਚ ਪੁੱਛਿਆ ਵੀ ਤੁਸੀਂ ਹੁਣ ਠੀਕ ਜੇ? ਮੈਂ ਕਿਹਾ ਮੈਂ ਬਿਲਕੁਲ ਠੀਕ ਆ, ਮੈਨੂੰ ਸਾਹ ਵਧੀਆ ਆ ਰਿਹਾ। ਉਹ ਡਾਕਟਰ ਜਿਹੜੇ ਟੀਮ ਸੀਗੀ, 4-5 ਡਾਕਟਰ ਸੀ ਉਸ ਜਗ੍ਹਾ ਤੇ ਖੜੇ ਹੋ, ਉਹ ਇੰਨਾ ਕੁ ਜ਼ਿਆਦਾ ਖੁਸ਼ ਹੋਏ, ਕਹਿੰਦੇ ਅਸੀਂ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਗਏ ਆ, ਪਰ ਹੈ ਬਹੁਤ ਕ੍ਰਿਟੀਕਲ ਕੇਸ ਸੀਗਾ, ਸਾਨੂੰ ਉਮੀਦ ਨਹੀਂ ਹੈਗੀ ਕਿ ਇਹ ਕੇਸ ਕਾਮਯਾਬ ਹੋ ਜਾਏਗਾ। ਤੇ ਅਸੀਂ ਕਿਹਾ ਵੀ ਚਲੋ ਫਿਰ ਵੀ ਅਸੀਂ ਵੇਖ ਲੈਂਦੇ ਆ, ਚਾਂਸ ਤੇ ਉਹ ਮਤਲਬ ਬਹੁਤ ਥੋੜੇ ਸੀਗੇ। ਉਹਨਾਂ ਨੇ ਮਤਲਬ ਸੋਚਿਆ ਕਿ ਕੰਮ ਤਾਂ ਹੁਣ ਹੋਣਾ ਹੀ ਹੋਣਾ ਆ, ਤੇ ਚਲੋ ਇੱਕ ਵਾਰੀ ਚੈੱਕ ਵੀ ਕਰਕੇ ਵੇਖ ਲੈਂਦੇ ਕਿ ਟੀਕੇ ਦੇ ਨਾਲ ਸ਼ਾਇਦ ਜਾਨ ਬਚ ਜੇ। ਤੇ ਜਦੋਂ ਮਤਲਬ ਉਹਨਾਂ ਨੇ ਮੈਨੂੰ ਦੱਸਿਆ ਵੀ ਠੀਕ ਜੇ, ਮੈਂ ਕਿਹਾ ਹਾਂ ਠੀਕ ਆ, ਤੇ ਉਹ ਬੜਾ ਜ਼ਿਆਦਾ ਖੁਸ਼ ਹੋਏ, ਕਹਿੰਦੇ ਅਸੀਂ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ ਗਏ।
ਹਾਲੇਲੂਇਆ। ਤਾਲੀ ਵਜਾ ਕੇ ਪ੍ਰਭੂ ਦੀ ਮਹਿਮਾ ਕਰਾਂਗੇ। Thank you Jesus, hallelujah. ਹਾਂਜੀ ਭਾਈ ਜੀ, ਅੱਗੇ ਦੱਸੋ।
ਤੇ ਉਸ ਤੋਂ ਬਾਅਦ ਚ ਫਿਰ ਮੈਨੂੰ ਬਾਹਰ ਲੈ ਕੇ ਆਏ ਤੇ ਪ੍ਰਭੂ ਦੇ ਦਾਸ ਨੇ ਮੈਨੂੰ ਪੁੱਛਿਆ ਵੀ ਤੁਸੀਂ ਠੀਕ ਜੇ? ਮੈਂ ਕਿਹਾ ਮੈਂ ਬਿਲਕੁਲ ਠੀਕ ਆ, ਹੁਣ ਮੈਨੂੰ ਵਧੀਆ ਸਾਹ ਆ ਰਿਹਾ ਆ ਤੇ ਸਾਰਾ ਕੁਝ ਮੈਂ ਕਿਹਾ ਮੈਂ ਠੀਕ ਆ। ਫਿਰ ਮੈਨੂੰ ਉਹਨਾਂ ਨੇ ਫਿਰ ਐਮਰਜੈਂਸੀ ਵਾਰਡ ਦੇ ਵਿੱਚ ਲੈ ਕੇ ਆ ਗਏ ਤੇ ਸਵੇਰੇ ਫਿਰ ਵੱਡਾ ਡਾਕਟਰ ਜਿਹੜਾ ਸਭ ਤੋਂ ਵੱਡਾ MD doctor ਸੀਗਾ ਉਹ ਆਇਆ ਤੇ ਉਹ ਮੈਨੂੰ ਉਹਨਾਂ ਨੇ ਆਣ ਕੇ ਇਹ ਗੱਲ ਕਹੀ, ਕਹਿੰਦਾ ਵੀ ਸਾਡੇ ਵਿੱਚ ਕੋਈ ਪਾਵਰ ਨਹੀਂ ਹੈਗੀ ਤੈਨੂੰ ਅਸੀਂ ਠੀਕ ਕਰ ਦਿੰਦੇ, ਇਹ ਤੇਰਾ ਬਾਬਾ ਜੀ ਉੱਪਰੋਂ ਆਏ ਆ ਤੇ ਤੈਨੂੰ ਠੀਕ ਕਰਕੇ ਤੇ ਦੁਬਾਰਾ ਵਾਪਸ ਚਲੇ ਗਏ, ਸਾਡੇ ਵਿੱਚ ਕੋਈ ਪਾਵਰ ਨਹੀਂ ਹੈਗੀ।
ਹਾਲੇਲੂਇਆ।
ਉਸ ਤੋਂ ਬਾਅਦ ਵਿੱਚ ਵੀ ਫਿਰ ਮੇਰਾ ਬੀਪੀ ਨਹੀਂ ਵੱਧ ਰਿਹਾ, ਬੀਪੀ 40 ਦਾ 40 ਰਹਿ ਰਿਹਾ ਸੀ, 40 60 ਹੀ ਰਹਿ ਰਿਹਾ ਸੀ, ਥੱਲੇ ਵਾਲਾ 40 ਉੱਪਰ ਵਾਲਾ 60। ਉਸ ਚੀਜ਼ ਨੂੰ ਫਿਰ ਉਹ ਬੜੀ ਟੈਨਸ਼ਨ ਲੈ ਰਹੇ ਕਿ ਰਿਪੋਰਟਾਂ ਬਿਲਕੁਲ ਸਹੀ ਨਹੀਂ ਆ ਰਹੀਆਂ। ਫਿਰ ਜਦੋਂ ਐਤਵਾਰ ਵਾਲੇ ਦਿਨ ਫਿਰ ਦੁਬਾਰਾ ਜਦੋਂ ਪਾਸਟਰ ਹੁਣ ਇੱਥੇ ਦੁਆ ਕੀਤੀ, ਚਲੋ ਸਾਰੀ ਸੰਗਤ ਨੇ ਦੁਆ ਕੀਤੀ, ਤੁਹਾਡੀਆਂ ਦੁਆਵਾਂ ਦਾ ਹੀ ਇਹ ਸਦਕਾ ਸਾਰਾ ਕੁਝ। ਮੈਂ ਅੱਜ ਤੁਹਾਡੇ ਸਾਹਮਣੇ ਬੈਠਾ ਆ, ਨਹੀਂ ਤੇ ਕੋਈ ਹੈ ਨਹੀਂ ਕਿਸੇ ਦੇ ਵਿੱਚ ਵੀ ਤਾਕਤ ਕਿ ਮੈਂ ਦੁਬਾਰਾ ਵਾਪਸ ਇਸ ਜਗ੍ਹਾ ਤੇ ਆ ਜਾਂਦਾ। ਤੇ ਉਹਨਾਂ ਨੇ ਜਦੋਂ ਐਤਵਾਰ ਦਾ ਦਿਨ 11:30 ਵਜੇ ਤੋਂ ਬਾਅਦ ਵਿੱਚ ਇਹ ਨਾਲ ਬਲਵਿੰਦਰ ਤੇ ਮਨਜੀਤ ਗਏ ਨੇ ਅੰਦਰ, ਡਾਕਟਰ ਨੇ ਬੁਲਾਇਆ ਤੇ ਡਾਕਟਰ ਨੇ ਕਿਹਾ ਵੀ ਹੁਣ ਤੁਹਾਡਾ ਮਰੀਜ਼ ਬਹੁਤ ਜ਼ਿਆਦਾ ਅੱਗੇ ਨਾਲੋਂ ਵਧੀਆ ਹੋ ਗਿਆ, ਰਿਪੋਰਟਾਂ ਸਹੀ ਆਉਣ ਲੱਗ ਪਈਆਂ ਨੇ। ਤੇ ਪ੍ਰਭੂ ਦਾ ਧੰਨਵਾਦ ਹੈ, ਤੁਸੀਂ ਸਾਰਿਆਂ ਲੋਕਾਂ ਨੇ ਦੁਆਵਾਂ ਕੀਤੀਆਂ ਤੇ ਮਤਲਬ ਮੇਰਾ ਬੀਪੀ ਵੀ ਫਿਰ ਉਸ ਤੋਂ ਬਾਅਦ ਚ ਐਤਵਾਰ ਤੋਂ ਬਾਅਦ ਚ ਵਧਣਾ ਸ਼ੁਰੂ ਹੋ ਗਿਆ, ਬੰਦਗੀ ਤੋਂ ਬਾਅਦ ਚ ਜਦੋਂ ਇਹ ਗਏ ਆ।
ਔਰ ਪ੍ਰਭੂ ਦੇ ਦਾਸ, ਪ੍ਰਭੂ ਦੀ ਦਾਸੀ ਦੀਆਂ ਦੁਆਵਾਂ ਦੀ ਖਾਤਰ ਔਰ ਤੁਹਾਡੀ ਸਾਰਿਆਂ ਦੀਆਂ ਦੁਆਵਾਂ ਦੇ ਨਾਲ ਇਹ ਹਸਪੀਟਲ ਵਿੱਚ ਦਿਨੋਂ ਦਿਨ ਨਾਰਮਲ ਹੁੰਦੇ ਗਏ ਔਰ ਇਹਨਾਂ ਨੂੰ 10 ਦਿਨਾਂ ਬਾਅਦ ਛੁੱਟੀ ਮਿਲ ਗਈ। ਔਰ ਉਸ ਤੋਂ ਬਾਅਦ ਇਹ ਜਦੋਂ ਇੱਕ ਹਫ਼ਤੇ ਬਾਅਦ ਚੈੱਕਅਪ ਕਰਨ ਲਈ ਗਏ ਤਾਂ ਡਾਕਟਰਾਂ ਨੇ ਇਹਨਾਂ ਨੂੰ ਫਿਰ ਤੋਂ ਦੁਬਾਰਾ ਵਧਾਈ ਦਿੱਤੀ ਅਤੇ ਉਹੀ ਗੱਲ ਉਹਨਾਂ ਨੇ ਫੇਰ ਕਹੀ ਕਿ ਤੁਹਾਡਾ ਪਰਮਾਤਮਾ ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਉਹ ਆਪ ਥੱਲੇ ਉਤਰ ਕੇ ਤੁਹਾਡੇ ਲਈ ਆਇਆ ਸੀ ਔਰ ਤੁਹਾਨੂੰ ਠੀਕ ਕਰਕੇ ਚਲਿਆ ਗਿਆ ਸੀ।
ਜਦੋਂ ਆਪਾਂ 9 ਦਿਨ ਦੇ ਬਾਅਦ ਵਿੱਚ ਦੁਬਾਰਾ ਉਹਨਾਂ ਨੂੰ ਮਿਲਣ ਵਾਸਤੇ ਗਏ ਤੇ ਉਹ ਭਾਈ ਹੈਪੀ ਵੀ ਸਾਡੇ ਨਾਲ ਹੀਗਾ, ਇਸ ਚੀਜ਼ ਦਾ ਉਹ ਵੀ ਗਵਾਹ ਆ। ਮੈਨੂੰ ਕਹਿੰਦਾ ਯਾਰ ਤੈਨੂੰ ਵਧਾਈ ਹੋਏ ਬਹੁਤ ਬਹੁਤ, ਤੇਰਾ ਦੁਬਾਰਾ ਜਨਮ ਹੋਇਆ। ਤੇ ਫਿਰ ਉਹਦੇ ਤੋਂ ਬਾਅਦ ਵਿੱਚ ਕਹਿੰਦਾ ਮੈਂ ਦੁਬਾਰਾ ਰਿਪੋਰਟਾਂ ਕਰਨੀਆਂ ਨੇ, ਮੈਂ ਇੱਕੋ ਦੁਬਾਰਾ ਕਰਨੀ ਆ, ਗੁਰਦਿਆਂ ਦਾ ਟੈਸਟ ਕਰਨਾ, ਬਾਕੀ ਸਾਰੇ ਟੈਸਟ ਕਰਨੇ। ਮੈਂ ਕਿਹਾ ਜੀ ਕਰੋ, ਕੋਈ ਗੱਲ ਨਹੀਂ। ਉਹਨਾਂ ਨੇ ਜਦੋਂ ਟੈਸਟ ਰਿਪੋਰਟਾਂ ਆਈਆਂ ਤੇ ਮੈਨੂੰ ਕਹਿੰਦਾ ਕਿ ਮੈਂ ਅੱਜ ਸੱਚ ਜਾਣ ਗਿਆ, ਮੈਂ ਸੱਚਮੁੱਚ ਹੀ ਜਾਣ ਗਿਆ ਵੀ ਤੂੰ ਰੱਬ ਦਾ ਹੀ ਬੰਦਾ ਆਂਦਾ, ਤੂੰ ਰੱਬ ਦਾ ਬੰਦਾ ਆ, ਤੇਰਾ ਰੱਬ ਤੇਰੇ ਨਾਲ ਆ ਬਈ। ਕਹਿੰਦਾ ਤੇਰੀ ਇੱਕ ਵੀ ਰਿਪੋਰਟ ਖਰਾਬ ਨਹੀਂ, ਸਾਰਾ ਕੁਝ ਨਾਰਮਲ ਆ।
ਹਾਲੇਲੂਇਆ। ਔਰ ਅੱਜ ਉਸ ਤੋਂ ਬਾਅਦ ਇਹ ਬਿਲਕੁਲ ਠੀਕ ਨੇ, ਹੌਲੀ ਹੌਲੀ ਪ੍ਰਭੂ ਇਹਨਾਂ ਦੀ ਸਿਹਤ ਵਿੱਚ ਸੁਧਾਰ ਕਰ ਰਿਹਾ ਹੈ।
ਫਿਰ ਉਹ ਕਹਿੰਦੇ ਕਿ ਇੰਨਾ ਸੀਰੀਅਸ ਕੇਸ ਸੀ, ਅਸੀਂ ਆਪਣੇ ਨੈਟ ਦੇ ਉੱਤੇ ਤੇਰੀ ਵੀਡੀਓ ਬਣਾ ਕੇ ਪਾਉਣੀ, ਅਸੀਂ ਕਿਸੇ ਦੀ ਪਾਈ ਨਹੀਂ ਗੀ ਅਜੇ ਤੱਕ, ਬਸ ਇੱਕ ਤੂੰ ਹੀ ਬੰਦਾ ਆ ਕਿ ਜਿਹਦੀ ਅਸੀਂ ਵੀਡੀਓ ਬਣਾ ਕੇ ਪਾਉਣ ਲੱਗੇ ਆ। ਉਹਨਾਂ ਨੇ ਮੇਰੀ ਏਦਾਂ ਹੀ ਵੀਡੀਓ ਬਣਾਈ ਜਿੱਦਾਂ ਇਹ ਸੁਲੇਮਾਨ ਬਣਾ ਰਿਹਾ, ਏਦਾਂ ਮੇਰੀ ਵੀਡੀਓ ਬਣਾ ਕੇ ਤੇ ਉਹਨਾਂ ਨੇ ਆਪਣੇ ਨੈਟ ਦੇ ਉੱਤੇ ਪਾਈ। ਉਹਨਾਂ ਨੇ ਕਹਿੰਦੇ ਵੀ ਅਸੀਂ ਮਤਲਬ ਪਹਿਲਾ ਹੀ ਕੇਸ ਵੇਖਿਆ ਜਿਹੜਾ ਏਦਾਂ ਦਾ ਮਤਲਬ ਹੋ ਗਿਆ ਠੀਕ, ਨਹੀਂ ਤਾਂ ਹੁੰਦਾ ਨਹੀਂ ਆ ਕੰਮ ਇਹ। ਤੇ ਉਹਨਾਂ ਨੇ ਵੀ ਮੇਰੀ ਵੀਡੀਓ ਬਣਾ ਕੇ ਪਾਈ ਫਿਰ। ਤੇ
ਔਰ ਪ੍ਰਭੂ ਦੀ ਕਿਰਪਾ ਦੇ ਨਾਲ ਇਹ ਅੱਜ ਤੁਹਾਡੇ ਵਿੱਚ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਏ ਨੇ, ਆਪ ਚੱਲ ਕੇ ਆਏ ਨੇ। ਮੈਂ ਚਾਹਾਂਗਾ ਕਿ ਅਸੀਂ ਖੜੇ ਹੋ ਕੇ ਪ੍ਰਭੂ ਦੇ ਨਾਮ ਨੂੰ ਤਾਰੀਫ ਕਰਾਂਗੇ।
ਤੇ ਭੈਣੋ ਭਰਾਓ, ਮੇਰਾ ਦੁੱਖ ਤੇ ਬਹੁਤ ਜ਼ਿਆਦਾ ਵੱਡਾ ਸੀਗਾ, ਪਰ ਪ੍ਰਭੂ ਦੇ ਇੰਨਾ ਕੁ ਛੋਟਾ ਕਰਕੇ ਦੱਸਿਆ ਕਿ ਜਿਹੜਾ ਕੋਈ ਅਸੀਂ ਉਹਦਾ ਧੰਨਵਾਦ ਨਹੀਂ ਕਰ ਸਕਦੇ, ਤੇ ਉਹਦੀ ਐਡੀ ਵੱਡੀ ਕਿਰਪਾ ਆ। ਦੂਸਰਾ ਸਾਨੂੰ ਪ੍ਰਭੂ ਨੇ ਦਾਸ ਵੀ ਉਦਾਂ ਦੇ ਦਿੱਤੇ ਆ ਕਿ ਸਾਡੇ ਵਾਸਤੇ ਦੁਆਵਾਂ ਤੇ ਕਰਦੇ ਹੀ ਕਰਦੇ ਨੇ, ਪਰ ਜਿੱਥੇ ਸਾਨੂੰ ਹੈਲਪ ਦੀ ਜ਼ਰੂਰਤ ਪੈਂਦੀ ਆ ਉੱਥੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਔਰ ਦਿਨ ਰਾਤ ਇੱਕ ਕਰਕੇ ਸਾਡੀ ਹੈਲਪ ਵੀ ਬਹੁਤ ਜ਼ਿਆਦਾ ਕਰਦੇ ਨੇ। ਹੈਲਪ ਪਿੱਛੋਂ ਵੀ ਸਾਨੂੰ ਪਿੱਛੇ ਨਹੀਂ ਰਹਿਣ ਦਿੰਦੇ। ਉਹ ਇਹ ਆਪਣਾ ਘਰ ਨਹੀਂ ਵੇਖਦੇ, ਕੁਛ ਨਹੀਂ ਵੇਖਦੇ, ਸਿਰਫ ਉਹ ਵੇਖਦੇ ਆ ਕਿ ਮੈਨੂੰ ਹੈਲਪ, ਮੇਰੀ ਹੈਲਪ ਨਾਲ ਜੋ ਕੁਛ ਵੀ ਹੋ ਸਕਦਾ ਵਾ ਮੈਂ ਕਰੂੰਗਾ। ਦੂਸਰਾ ਭੈਣੋ ਭਰਾਓ, ਸਿਰਫ ਇਹ ਚੀਜ਼ਾਂ ਹੀ ਵੱਡੇ ਚਰਚਾਂ ਦੇ ਵਿੱਚ ਹੀ ਸੁਣਦੇ ਆਏ ਆ ਕਿ ਬੜੇ ਬੜੇ ਵੱਡੇ ਚਮਤਕਾਰ ਹੁੰਦੇ ਆ, ਤੇ ਸਾਡੇ ਦਿਲ 'ਚ ਵੀ ਕਦੀ ਕਦੀ ਆਉਂਦਾ ਹੈ ਕਿ ਵੱਡੇ ਚਰਚਾਂ 'ਚ ਜਾਣਾ ਚਾਹੀਦਾ ਆ। ਵੱਡੇ ਚਰਚਾਂ ਦੇ ਬਹੁਤ ਵਿੱਚ ਮੁਰਦੇ ਜਿੰਦਾ ਹੁੰਦੇ ਆ, ਬੜੇ ਬੜੇ ਚਮਤਕਾਰ ਹੁੰਦੇ ਆ। ਪਰ ਅੱਜ ਮੈਂ ਇਹ ਬੜੇ ਮਤਲਬ ਕੀ ਕਹਿ ਸਕਦਾ, ਬੜੇ ਦਾਅਵੇ ਦੇ ਨਾਲ ਕਹਿ ਸਕਦਾ ਆ ਕਿ ਇੱਕ ਤੁਹਾਡੇ ਚਰਚ ਦੇ ਵਿੱਚ ਵੀ ਇੱਕ ਮੁਰਦਾ ਜਿੰਦਾ ਹੋ ਕੇ ਤੇ ਤੁਹਾਡੇ ਸਾਹਮਣੇ ਤੁਹਾਡੀ ਗਵਾਹੀ।
ਹਾਲੇਲੂਇਆ।
ਬੈਠਾ ਆ। ਨਹੀਂ ਤੇ ਮੈਂ ਇਸ ਚੀਜ਼ ਦੀਆਂ ਮੇਰੇ ਕੋਲੋਂ ਰਿਪੋਰਟਾਂ ਨੇ, ਸਾਰਾ ਕੁਝ ਗਵਾਹ ਆ। ਪਾਸਟਰ ਜੀ ਤੋਂ ਹੈ ਹੀ ਹੈ ਨੇ, ਭਾਈ ਹੈਪੀ ਵੀ ਗਵਾਹ ਆ, ਬਾਕੀ ਹੋਰ ਵੀ ਜਿੰਨੇ ਭੈਣ ਭਰਾ ਨਾਲ ਹੀ ਸਾਰੇ ਇਸ ਚੀਜ਼ ਦੇ ਗਵਾਹ ਆ ਕਿ ਇੱਕ ਮੁਰਦੇ ਜਿੰਦਾ ਹੋਇਆ ਆ। ਤੇ ਪਰ ਸਿਰਫ ਸਾਨੂੰ ਜ਼ਰੂਰਤ ਕੀ ਆ ਕਿ ਪ੍ਰਭੂ ਦੇ ਵਿੱਚ ਅੜੇ ਤੇ ਖੜੇ ਰਹੋ, ਬਸ ਮਜ਼ਬੂਤ ਆਪਣੇ ਆਪ ਨੂੰ ਰੱਖੋ, ਕੋਈ ਨੈਗੇਟਿਵ ਵਰਡ ਨਾ ਬੋਲੋ, ਬਸ ਪ੍ਰਭੂ ਦੇ ਅਗਾੜੀ ਦੁਆ ਕਰੋ ਬਸ, ਤੇ ਪ੍ਰਭੂ ਆਪਣੇ ਆਪ ਹੀ ਉਸ ਚੀਜ਼ ਦਾ ਉੱਤਰ ਦਿੰਦਾ ਆ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਵਾਸਤੇ ਦੁਆਵਾਂ ਕੀਤੀਆਂ। ਪਾਸਟਰ ਜੀ ਹੁਣਾਂ ਦੇ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਜੈ ਮਸੀਹ ਦੀ।
ਸਭ ਕਮੀਆਂ ਅਤੇ ਲਾਚਾਰੀਆਂ ਤੋਂ, ਸਭ ਦੁੱਖਾਂ ਅਤੇ ਬਿਮਾਰੀਆਂ ਤੋਂ, ਸਭ ਕਮੀਆਂ, ਤਾਲੀ ਵਜਾ ਕੇ, ਸਭ ਦੁੱਖਾਂ ਅਤੇ ਬਿਮਾਰੀਆਂ ਮੇਰਾ ਯਿਸੂ ਆਪ ਬਚਾਉਂਦਾ ਤੇ ਆਰਾਮ ਵੀ ਦਿੰਦਾ ਏ। ਲੋਕੋ ਆ ਚੱਕ ਲਵੋ ਸਬੂਤ ਕਿ ਸਾਡਾ ਯਿਸੂ ਜਿੰਦਾ ਏ। ਲੋਕੋ ਆ ਚੱਕ ਲਵੋ, ਨੱਚ ਕੇ ਗਾ ਕੇ ਤਾਲੀ ਵਜਾ ਕੇ ਪ੍ਰਭੂ ਦੀ ਮਹਿਮਾ ਕਰਾਂਗੇ। ਲੋਕੋ ਆ ਚੱਕ ਲਵੋ ਸਬੂਤ ਕਿ ਸਾਡਾ ਯਿਸੂ ਜਿੰਦਾ ਏ। ਲੋਕੋ ਆ ਚੱਕ ਲਵੋ ਸਬੂਤ ਕਿ ਸਾਡਾ ਯਿਸੂ
ਜਿੰਦਾ ਏ।
ਸਭ ਕੱਟੀਆਂ ਅਤੇ ਲਾਚਾਰੀਆਂ ਤੋਂ, ਸਭ ਦੁੱਖਾਂ ਅਤੇ ਬਿਮਾਰੀਆਂ ਤੋਂ, ਸਭ ਕੱਟੀਆਂ ਅਤੇ ਲਾਚਾਰੀਆਂ ਤੋਂ,
ਸਭ ਦੁੱਖਾਂ ਅਤੇ ਬਿਮਾਰੀਆਂ ਤੋਂ,
ਸਭ ਕੱਟੀਆਂ ਅਤੇ ਲਾਚਾਰੀਆਂ ਤੋਂ, ਸਭ ਦੁੱਖਾਂ ਅਤੇ ਬਿਮਾਰੀਆਂ ਤੋਂ, ਸਭ
ਕਮੀਆਂ ਅਤੇ ਲਾਚਾਰੀਆਂ ਤੋਂ, ਸਭ ਦੁੱਖਾਂ ਅਤੇ ਬਿਮਾਰੀਆਂ ਤੋਂ।
ਮੇਰਾ ਯਿਸੂ ਆਪ ਬਚਾਉਂਦਾ ਤੇ ਆਰਾਮ ਵੀ ਦਿੰਦਾ ਏ। ਲੋਕੋ ਆ ਚੱਕ ਲਵੋ, ਆ ਚੱਕ ਲਵੋ, ਆ ਚੱਕ ਲਵੋ, ਆ ਚੱਕ ਲਵੋ ਸਬੂਤ ਕਿ ਸਾਡਾ ਯਿਸੂ ਜਿੰਦਾ ਏ। ਲੋਕੋ ਆ ਚੱਕ ਲਵੋ ਸਬੂਤ ਕਿ ਸਾਡਾ ਯਿਸੂ, ਗਾਈਏ ਮਿਲ ਕੇ। ਲੋਕੋ ਆ ਚੱਕ ਲਵੋ ਸਬੂਤ ਕਿ ਸਾਡਾ ਯਿਸੂ ਜਿੰਦਾ ਏ। ਲੋਕੋ ਆ ਚੱਕ ਲਵੋ ਸਬੂਤ ਕਿ ਸਾਡਾ ਯਿਸੂ ਜਿੰਦਾ ਏ। ਹਾਲੇਲੂਇਆ।